ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਗੌਤਮ ਅਡਾਨੀ ਸਮੇਤ 7 ਅਧਿਕਾਰੀਆਂ ਦੇ ਉੱਤੇ ਇਲਜ਼ਾਮ ਲੱਗੇ ਨੇ। ਅਮਰੀਕੀ ਨਿਆਂ ਵਿਭਾਗ ਦੇ ਅਧਿਕਾਰੀ ਨੇ ਇਹ ਇਲਜ਼ਾਮ ਲਗਾਏ ਨੇ, ਵੱਡੇ ਇਲਜ਼ਾਮ ਲੱਗੇ ਨੇ। ਤਕਰੀਬਨ 250 ਮਿਲੀਅਨ ਡਾਲਰ ਰਿਸ਼ਵਤ ਦੇਣ ਦੀ ਸਕੀਮ ਦੇ ਇਲਜ਼ਾਮ ਲੱਗੇ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਇਲਜ਼ਾਮ ਜਿਹੜੇ ਆ ਲਗਾਏ ਨੇ, ਅਮਰੀਕੀ ਅਧਿਕਾਰੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਤਕਰੀਬਨ 250 ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦੇ ਸਕੀਮ ਦੇ ਇਲਜ਼ਾਮ ਲਗਾਏ ਨੇ। ਉਹਨਾਂ ਦੇ ਸਾਥੀਆਂ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ। 7 ਜਣਿਆਂ ਦਾ ਨਾਮ ਇਸ ਦੇ ਵਿੱਚ ਆਇਆ। ਤਾਂ ਸਿੱਧੇ ਤੌਰ ਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਗੌਤਮ ਅਡਾਨੀ ਤੋਂ ਇਲਾਵਾ ਸਾਗਰ ਅਡਾਨੀ, ਬਨੀਤ ਐਸ ਜੈਨ, ਰਣਜੀਤ ਗੁਪਤਾ, ਸਾਇਰਲ ਕੈਵਨਸ, ਸੌਰਵ ਅਗਰਵਾਲ, ਦੀਪਕ ਮਲਹੋਤਰਾ ਤੇ ਰੁਪੇਸ਼ ਅਗਰਵਾਲ, ਇਹਨਾਂ ਦੇ ਨਾਮ ਸਿੱਧੇ ਤੌਰ ਤੇ ਸਾਹਮਣੇ ਆਏ ਤੇ ਕੋਰਟ ਦੇ ਵਿੱਚ ਇਹਨਾਂ ਦੇ ਜਿਹੜੇ ਆ ਇਲਜ਼ਾਮ ਲਗਾਏ ਗਏ ਨੇ। ਅਮਰੀਕਾ ਦੇ ਜੋ ਸਰਕਾਰੀ ਵਕੀਲ ਨੇ ਬਰੁਕਲਿਨ ਦੇ ਵੱਲੋਂ ਜਿਹੜਾ ਸਿੱਧੇ ਤੌਰ ਤੇ ਅਦਾਲਤ ਦੇ ਵਿੱਚ ਜਿਹੜਾ ਆ ਇਹ ਇਲਜ਼ਾਮ ਲਗਾਏ ਨੇ। ਵਕੀਲਾਂ ਨੇ ਨਿਊਯਾਰਕ ਦੀ ਅਦਾਲਤ ਦੇ ਵਿੱਚ ਇਲਜ਼ਾਮ ਲਗਾਏ ਨੇ, 250 ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦੇ ਸਕੀਮ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਵੱਡੀ ਜਿਹੜੀ ਆ ਰਿਸ਼ਵਤ ਦਿੱਤੀ ਜਾਣੀ ਸੀਗੀ ਤੇ ਉਸ ਨੂੰ ਲੈ ਕੇ ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਨੇ ਕਿ ਜਿਹੜਾ ਆ ਗੌਤਮ ਅਡਾਨੀ ਉਹਨਾਂ ਨੇ ਤੇ ਉਸਦੇ ਸਾਥੀਆਂ ਨੇ ਮਿਲ ਕੇ ਅਮਰੀਕਾ ਤੇ ਹੋਰ ਦੇਸ਼ਾਂ ਦੇ ਜੋ ਇਨਵੈਸਟਰ ਸੀਗੇ ਉਹਨਾਂ ਦੇ ਨਾਲ ਧੋਖਾਧੜੀ ਕੀਤੀ, ਉਹਨਾਂ ਨੂੰ ਝੂਠ ਬੋਲ ਕੇ ਉਹਨਾਂ ਦੇ ਕੋਲੋਂ ਪੈਸੇ ਲਏ ਨੇ, ਪ੍ਰੋਜੈਕਟਾਂ ਦੇ ਲਈ ਪੈਸੇ ਇਕੱਠੇ ਕੀਤੇ ਨੇ, ਪੈਸੇ ਜੁਟਾਏ ਨੇ। ਤਾਂ ਅਜਿਹੇ ਇਲਜ਼ਾਮ ਜਿਹੜੇ ਲੱਗੇ ਨੇ ਗੌਤਮ ਅਡਾਨੀ ਉੱਤੇ, ਹਾਲਾਂਕਿ ਇਲਜ਼ਾਮ ਨੇ, ਇਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ ਨਿਕਲ ਕੇ ਸਾਹਮਣੇ ਆਉਣੀ ਬਾਕੀ ਹੈ। ਤਾਂ ਗੱਲ ਕਰ ਲਈਏ ਨਿਊਯਾਰਕ ਦੀ ਅਦਾਲਤ ਦੇ ਵਿੱਚ ਜਿਹੜਾ ਇਹ ਇਲਜ਼ਾਮ ਲੱਗੇ ਨੇ ਉਹਨਾਂ ਦੇ ਉੱਤੇ ਤੇ ਅਮਰੀਕਾ ਦੇ ਨਿਆਂ ਵਿਭਾਗ ਦੇ ਵੱਲੋਂ ਜਿਹੜੇ ਆ ਵਕੀਲ ਆ ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਸੀਨੀਅਰ ਅਧਿਕਾਰੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ 250 ਮਿਲੀਅਨ ਡਾਲਰ, 250 ਮਿਲੀਅਨ ਡਾਲਰ ਜੋ ਰਿਸ਼ਵਤ ਹੈ ਉਹ ਦਿੱਤੀ ਜਾਣੀ ਸੀ, ਸਕੀਮ ਬਣਾਈ ਜਾ ਰਹੀ ਸੀਗੀ ਤੇ ਹੋਰ ਇਸ ਦੇ ਨਾਲ ਅਧਿਕਾਰੀ ਮੌਜੂਦ ਸਨ, ਹੋਰ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਸਨ। ਗੌਤਮ ਅਡਾਨੀ ਦੇ ਨਾਲ ਹੋਰ ਅਧਿਕਾਰੀ ਜਿਹੜੇ ਆ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਪ੍ਰੋਪਰ ਇਹ ਇੱਕ ਸਕੀਮ ਬਣਾਈ ਜਾ ਰਹੀ ਸੀਗੀ ਤੇ ਸਕੀਮ ਬਣਾ ਕੇ ਸਾਰੀ ਰਿਸ਼ਵਤ ਦਿੱਤੀ ਜਾਣੀ ਸੀ। ਜਿਹੜੇ ਇਨਵੈਸਟਰ ਨੇ ਇਨਵੈਸਟ ਕਰ ਰਹੇ ਨੇ, ਚਾਹੇ ਅਮਰੀਕਾ ਜਾਂ ਭਾਰਤ ਦੇ ਵਿੱਚ ਜਾਂ ਹੋਰ ਕਿਸੇ ਦੇਸ਼ਾਂ ਦੇ ਜਿਹੜੇ ਇਨਵੈਸਟਰ ਨੇ, ਉਹਨਾਂ ਦੇ ਕੋਲੋਂ ਪ੍ਰੋਜੈਕਟਾਂ ਦੇ ਲਈ ਜਿਹੜੇ ਆ ਪੈਸੇ ਜੁਟਾਏ ਗਏ ਨੇ, ਬਹੁਤ ਸਾਰੇ ਅਰਬਾਂ ਰੁਪਏ ਜਿਹੜੇ ਆ ਜੁਟਾਏ ਗਏ ਨੇ। ਤਾਂ ਅਜਿਹੇ ਇਲਜ਼ਾਮ ਜ਼ਰੂਰ ਲੱਗੇ ਨੇ, ਪਰ ਇਹਨਾਂ 'ਚ ਕਿੰਨੀ ਕੁ ਸੱਚਾਈ ਆ ਨਿਕਲ ਕੇ ਸਾਹਮਣੇ ਆਉਣੀ ਬਾਕੀ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ ਦੇ ਸਭ ਤੋਂ ਵੱਡੇ ਵਪਾਰਕ ਨੇ, ਸਿੱਧੇ ਤੌਰ ਤੇ ਜੇ ਗੱਲ ਕਰ ਲਈਏ ਤਾਂ ਬਹੁਤ ਵੱਡੇ ਵਪਾਰੀ ਨੇ ਗੌਤਮ ਅਡਾਨੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਅਮਰੀਕੀ ਅਧਿਕਾਰੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਨਿਆਂ ਵਿਭਾਗ ਦੇ ਅਧਿਕਾਰੀ ਨੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਨੇ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੀ ਨਿਕਲ, ਇਸ ਵੇਲੇ ਦੀ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਗੌਤਮ ਅਡਾਨੀ ਸਮੇਤ 7 ਅਧਿਕਾਰੀਆਂ ਦੇ ਉੱਤੇ ਇਲਜ਼ਾਮ ਲੱਗੇ ਨੇ। ਅਮਰੀਕੀ ਨਿਆਂ ਵਿਭਾਗ ਦੇ ਅਧਿਕਾਰੀ ਨੇ ਇਹ ਇਲਜ਼ਾਮ ਲਗਾਏ ਨੇ, ਵੱਡੇ ਇਲਜ਼ਾਮ ਲੱਗੇ ਨੇ। ਤਕਰੀਬਨ 250 ਮਿਲੀਅਨ ਡਾਲਰ ਰਿਸ਼ਵਤ ਦੇਣ ਦੀ ਸਕੀਮ ਦੇ ਇਲਜ਼ਾਮ ਲੱਗੇ ਨੇ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ ਸਿੱਧੇ ਤੌਰ ਤੇ ਉਹਨਾਂ ਨੇ ਇਲਜ਼ਾਮ ਜਿਹੜੇ ਆ ਲਗਾਏ ਨੇ, ਅਮਰੀਕੀ ਅਧਿਕਾਰੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ। ਤਕਰੀਬਨ 250 ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦੇ ਸਕੀਮ ਦੇ ਇਲਜ਼ਾਮ ਲਗਾਏ ਨੇ। ਉਹਨਾਂ ਦੇ ਸਾਥੀਆਂ ਦੇ ਉੱਤੇ ਵੀ ਇਲਜ਼ਾਮ ਲੱਗੇ ਨੇ। 7 ਜਣਿਆਂ ਦਾ ਨਾਮ ਇਸ ਦੇ ਵਿੱਚ ਆਇਆ। ਤਾਂ ਸਿੱਧੇ ਤੌਰ ਤੇ ਦੱਸ ਦੇਣਾ ਚਾਹੁੰਦੇ ਹਾਂ ਕਿ ਗੌਤਮ ਅਡਾਨੀ ਤੋਂ ਇਲਾਵਾ ਸਾਗਰ ਅਡਾਨੀ, ਬਨੀਤ ਐਸ ਜੈਨ, ਰਣਜੀਤ ਗੁਪਤਾ, ਸਾਇਰਲ ਕੈਵਨਸ, ਸੌਰਵ ਅਗਰਵਾਲ, ਦੀਪਕ ਮਲਹੋਤਰਾ ਤੇ ਰੁਪੇਸ਼ ਅਗਰਵਾਲ, ਇਹਨਾਂ ਦੇ ਨਾਮ ਸਿੱਧੇ ਤੌਰ ਤੇ ਸਾਹਮਣੇ ਆਏ ਤੇ ਕੋਰਟ ਦੇ ਵਿੱਚ ਇਹਨਾਂ ਦੇ ਜਿਹੜੇ ਆ ਇਲਜ਼ਾਮ ਲਗਾਏ ਗਏ ਨੇ। ਅਮਰੀਕਾ ਦੇ ਜੋ ਸਰਕਾਰੀ ਵਕੀਲ ਨੇ ਬਰੁਕਲਿਨ ਦੇ ਵੱਲੋਂ ਜਿਹੜਾ ਸਿੱਧੇ ਤੌਰ ਤੇ ਅਦਾਲਤ ਦੇ ਵਿੱਚ ਜਿਹੜਾ ਆ ਇਹ ਇਲਜ਼ਾਮ ਲਗਾਏ ਨੇ। ਵਕੀਲਾਂ ਨੇ ਨਿਊਯਾਰਕ ਦੀ ਅਦਾਲਤ ਦੇ ਵਿੱਚ ਇਲਜ਼ਾਮ ਲਗਾਏ ਨੇ, 250 ਮਿਲੀਅਨ ਡਾਲਰ ਦੀ ਰਿਸ਼ਵਤ ਦੇਣ ਦੇ ਸਕੀਮ ਦੇ ਇਲਜ਼ਾਮ ਲਗਾਏ ਨੇ। ਉਹਨਾਂ ਨੇ ਸਿੱਧੇ ਤੌਰ ਤੇ ਕਿਹਾ ਕਿ ਵੱਡੀ ਜਿਹੜੀ ਆ ਰਿਸ਼ਵਤ ਦਿੱਤੀ ਜਾਣੀ ਸੀਗੀ ਤੇ ਉਸ ਨੂੰ ਲੈ ਕੇ ਉਹਨਾਂ ਨੇ ਸਿੱਧੇ ਤੌਰ ਤੇ ਇਲਜ਼ਾਮ ਲਗਾਏ ਨੇ ਕਿ ਜਿਹੜਾ ਆ ਗੌਤਮ ਅਡਾਨੀ, ਉਹਨਾਂ ਨੇ ਤੇ ਉਸਦੇ ਸਾਥੀਆਂ ਨੇ ਮਿਲ ਕੇ ਅਮਰੀਕਾ ਤੇ ਹੋਰ ਦੇਸ਼ਾਂ ਦੇ ਜੋ ਇਨਵੈਸਟਰ ਸੀਗੇ, ਉਹਨਾਂ ਦੇ ਨਾਲ ਧੋਖਾਧੜੀ ਕੀਤੀ, ਉਹਨਾਂ ਨੂੰ ਝੂਠ ਬੋਲ ਕੇ ਉਹਨਾਂ ਦੇ ਕੋਲੋਂ ਪੈਸੇ ਲਏ ਨੇ, ਪ੍ਰੋਜੈਕਟਾਂ ਦੇ ਲਈ ਪੈਸੇ ਇਕੱਠੇ ਕੀਤੇ ਨੇ, ਪੈਸੇ ਜੁਟਾਏ ਨੇ। ਤਾਂ ਅਜਿਹੇ ਇਲਜ਼ਾਮ ਜਿਹੜੇ ਲੱਗੇ ਨੇ ਗੌਤਮ ਅਡਾਨੀ ਉੱਤੇ। ਹਾਲਾਂਕਿ ਇਲਜ਼ਾਮ ਨੇ, ਇਹਨਾਂ ਵਿੱਚ ਕਿੰਨੀ ਕੁ ਸੱਚਾਈ ਹੈ ਨਿਕਲ ਕੇ ਸਾਹਮਣੇ ਆਉਣੀ ਬਾਕੀ ਹੈ। ਤਾਂ ਗੱਲ ਕਰ ਲਈਏ, ਨਿਊਯਾਰਕ ਦੀ ਅਦਾਲਤ ਦੇ ਵਿੱਚ ਜਿਹੜਾ ਇਹ ਇਲਜ਼ਾਮ ਲੱਗੇ ਨੇ ਉਹਨਾਂ ਦੇ ਉੱਤੇ ਤੇ ਅਮਰੀਕਾ ਦੇ ਨਿਆਂ ਵਿਭਾਗ ਦੇ ਵੱਲੋਂ ਜਿਹੜੇ ਆ ਵਕੀਲ ਆ, ਉਹਨਾਂ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਸੀਨੀਅਰ ਅਧਿਕਾਰੀ ਦੇ ਵੱਲੋਂ ਇਲਜ਼ਾਮ ਲਗਾਏ ਗਏ ਨੇ ਕਿ 250 ਮਿਲੀਅਨ ਡਾਲਰ, 250 ਮਿਲੀਅਨ ਡਾਲਰ ਜੋ ਰਿਸ਼ਵਤ ਹੈ ਉਹ ਦਿੱਤੀ ਜਾਣੀ ਸੀ, ਸਕੀਮ ਬਣਾਈ ਜਾ ਰਹੀ ਸੀਗੀ ਤੇ ਹੋਰ ਇਸ ਦੇ ਨਾਲ ਅਧਿਕਾਰੀ ਮੌਜੂਦ ਸਨ, ਹੋਰ ਅਧਿਕਾਰੀ ਇਸ ਦੇ ਵਿੱਚ ਸ਼ਾਮਿਲ ਸਨ, ਗੌਤਮ ਅਡਾਨੀ ਦੇ ਨਾਲ ਹੋਰ ਅਧਿਕਾਰੀ ਜਿਹੜੇ ਆ ਸ਼ਾਮਲ ਸਨ, ਜਿਨ੍ਹਾਂ ਦੇ ਵੱਲੋਂ ਪ੍ਰੋਪਰ ਇਹ ਇੱਕ ਸਕੀਮ ਬਣਾਈ ਜਾ ਰਹੀ ਸੀਗੀ ਤੇ ਸਕੀਮ ਬਣਾ ਕੇ ਸਾਰੀ ਰਿਸ਼ਵਤ ਦਿੱਤੀ ਜਾਣੀ ਸੀ। ਜਿਹੜੇ ਇਨਵੈਸਟਰ ਨੇ ਇਨਵੈਸਟ ਕਰ ਰਹੇ ਨੇ, ਚਾਹੇ ਅਮਰੀਕਾ ਜਾਂ ਭਾਰਤ ਦੇ ਵਿੱਚ ਜਾਂ ਹੋਰ ਕਿਸੇ ਦੇਸ਼ਾਂ ਦੇ ਜਿਹੜੇ ਇਨਵੈਸਟਰ ਨੇ, ਉਹਨਾਂ ਦੇ ਕੋਲੋਂ ਪ੍ਰੋਜੈਕਟਾਂ ਦੇ ਲਈ ਜਿਹੜੇ ਆ ਪੈਸੇ ਜੁਟਾਏ ਗਏ ਨੇ, ਬਹੁਤ ਸਾਰੇ ਅਰਬਾਂ ਰੁਪਏ ਜਿਹੜੇ ਆ ਜੁਟਾਏ ਗਏ ਨੇ। ਤਾਂ ਅਜਿਹੇ ਇਲਜ਼ਾਮ ਜ਼ਰੂਰ ਲੱਗੇ ਨੇ, ਪਰ ਇਹਨਾਂ 'ਚ ਕਿੰਨੀ ਕੁ ਸੱਚਾਈ ਆ ਨਿਕਲ ਕੇ ਸਾਹਮਣੇ ਆਉਣੀ ਬਾਕੀ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਭਾਰਤ ਦੇ ਸਭ ਤੋਂ ਵੱਡੇ ਵਪਾਰਕ ਨੇ, ਸਿੱਧੇ ਤੌਰ ਤੇ ਜੇ ਗੱਲ ਕਰ ਲਈਏ ਤਾਂ ਬਹੁਤ ਵੱਡੇ ਵਪਾਰੀ ਨੇ ਗੌਤਮ ਅਡਾਨੀ, ਜਿਨ੍ਹਾਂ ਦੇ ਉੱਤੇ ਇਲਜ਼ਾਮ ਲੱਗੇ ਨੇ। ਅਮਰੀਕੀ ਅਧਿਕਾਰੀ ਦੇ ਵੱਲੋਂ ਇਹ ਇਲਜ਼ਾਮ ਲਗਾਏ ਗਏ ਨੇ, ਨਿਆਂ ਵਿਭਾਗ ਦੇ ਅਧਿਕਾਰੀ ਨੇ ਜਿਨ੍ਹਾਂ ਦੇ ਵੱਲੋਂ ਇਲਜ਼ਾਮ ਲਗਾਏ ਨੇ। ਤਾਂ ਵੱਡੀ ਅਪਡੇਟ ਜਿਹੜੀ ਆ ਤੁਹਾਡੇ ਨਾਲ ਇਸ ਵੇਲੇ ਦੀ ਸਾਂਝੀ ਕਰ ਰਹੇ ਹਾਂ। ਹਾਲਾਂਕਿ ਇਸ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਜਾਂ ਕੀ ਨਿਕਲ